ਜਾ ਨਰਾਈਆਂ ਸਾਰੇ ਨਰਾਈਆਂ ਅਸੀਂ ਆਪਾਂ ਬੜਾ ਸਾਰੇ ਨਰਾਈਆ ਇੱਕ ਮਿੰਟ ਬੜਾ ਵੀ ਆਪਣੀ ਹਾਂਜੀ ਮੈਮ ਗੁੱਸਾ ਦੇ ਅਸੀਂ ਬੜਾ ਆਪਣਾ ਘੁੱਟ ਕੇ ਬੈਠੇ ਆ ਅਸੀਂ ਬੜਾ ਹੀ ਸ਼ਾਂਤੀ ਦੇ ਨਾਲ ਗੱਲ ਕਰਨੀ ਹੈ ਆਦੀ ਵਾਲੀ ਨਹੀਂ ਐਡੀਸ਼ਨ ਇੱਥੇ ਪਈਆਂ ਇਹਦੇ ਕੋਲ ਕੀ ਗੱਲ ਐ ਐਕਸਪਾਇਰੀ ਹੈਗੀ ਹੈਗੀ ਆ ਸਾਡੇ ਸਾਡਾ ਹੀ ਤੇ ਫੜ ਲਈ ਗਲਤੀ ਸਾਡੇ ਦਾ ਸਟੋਰ ਦੇ 2023 ਦੀਆਂ ਮੈਡੀਸਿਨ ਨਿਕਲਦਈਆਂ ਇਹਦੀਆਂ ਐਕਸਪਾਇਰੀ ਡੇਟਾ ਨਿਕਲਦਈਆਂ ਕਨਾਲ ਮਾਜਲ ਦੇ ਬੱਚਿਆਂ ਹਸਪੀਟਲ ਦੇ ਵਿੱਚੋਂ ਬੱਚਿਆਂ ਦੇ ਦੇਖੋ ਦਵਾਈਆਂ ਕਿੱਦਾਂ ਦੀਆਂ ਨਿਕਲਦਈਆਂ ਜਦਵੇ ਭਰੇ ਪੂਰੇ ਡਰੱਗ ਇੰਸਪੈਕਟਰ ਆਇਆ ਮੈਡਮ ਆਇਆ ਉਹ ਚੈੱਕ ਕਰ ਰਹੇ ਆ ਤੁਹਾਡੇ ਬੱਚੇ ਨਾਲ ਕੀ ਗੱਲ ਹੋਈ ਸਾਡੇ ਬੱਚੇ ਨਾਲ ਇਦਾਂ ਹੀ ਸਾਡਾ ਬੱਚਾ ਇੱਥੇ ਆਇਆ ਥੋੜੀ ਜਿਹੀ ਪ੍ਰੋਬਲਮ ਹੀ ਹੈ ਡਿੰਗ ਦੀ ਉਹ ਪ੍ਰੋਬਲਮ ਹੋਈ ਉਹਨੂੰ ਕੋ ਸੀਜਰ ਦਾ ਸਿਰ ਦਾ ਟੀਕਾ ਲਾਤਾ ਕਿ ਇਹਨੂੰ ਦੌਰੇ ਪੈਂਦੇ ਆ ਉਹ ਕੁਦਰਤੀ ਜਿਹੜਾ ਅੱਧਾ ਬੱਚਾ ਅੱਧਾ ਟੀਕਾ ਚੜਿਆ ਤਹੀਂ ਉਹਦੀ ਡੱਬੀ ਦਵਾਈ ਦਾ ਫੜ ਲਈ ਉਹ ਡੱਬੀ ਜਿਹੜੀ ਫੜੀ ਉਹ ਚੈੱਕ ਕੀਤੀ ਉਹ ਤੇ ਡੇਟ ਐਕਸਪਾਇਰੀ ਹੀ ਉਹ ਟੀਕਾ ਹੋ ਗਈ ਉਸੇ ਵळे ਹੀ ਮੁੜ ਕੇ ਟੀਕਾ ਬੰਦ ਕਰਵਾਇਆ ਦਵਾਦਮ ਬੱਚਾ ਗੋਮਿਆ ਬੱਚਾ ਹੁਣ ਅਜੇ ਤੱਕ ਬੱਚਾ ਗੋਮਿਆ ਟੋਕਰ 2 ਘੰਟੇ ਹੋ ਗਏ ਭਾਈ ਅਜੇ ਤੱਕ ਬੰਦਾ ਗੱਲੇ ਦੇ ਭਾਇਆ 10ਵੀਂ ਪਾਸ ਐ ਸਫਾਈ ਕਰਮਚਾਰੀ ਆ ਜਿਹੜਾ ਮੈਡੀਕਲ ਸਟੋਰ ਤੇ ਦਵਾਈਆਂ ਦੇ ਦਿਆ ਵਾ ਤੇ ਨਰਸਾਂ ਅੰਦਰੋਂ ਆਉਂਦੀਆਂ ਵਾ ਆਪੇ ਦਵਾਈਆਂ ਚੁੱਕ ਚੁੱਕ ਕੇ ਭੱਜੀ ਜਾਂਦੀਆਂ ਅਸਪੈਰੀਟੀ ਦੇ ਬੱਚਿਆਂ ਨੂੰ ਲਈ ਜਾਂਦੇ ਆ ਉਹ 10ਵੀਂ ਪਾਸ ਆ ਉਹਨੂੰ ਪੜ੍ਹਨਾ ਨਹੀਂ ਆਉਂਦਾ ਇੱਕ ਤਾਂ ਹੁਣ ਬੱਚੇ ਦੀ ਕੀ ਕੰਡੀਸ਼ਨ ਹੈ ਜੀ ਹਾਂਜੀ ਬੱਚੇ ਦੀ ਕੰਡੀਸ਼ਨ ਕੀ ਹੈ ਅੱਛਾ ਕੰਡੀਸ਼ਨ ਹੈ ਤਾਂ ਬੱਚਾ ਬੇਹੋਸ਼ ਆ ਅੱਛਾ ਬੇਹੋਸ਼ ਉਹ ਉਹ ਦੇਖੋ ਬੱਚਾ ਅਜੇ ਤੱਕ ਬੇਹੋਸ਼ ਆ ਮੈਂ ਬੱਚੇ ਨੂੰ ਅਸੀਂ ਇੱਥੋਂ ਇਹਨੂੰ ਕਿਹਾ ਕਿ ਤੇਰੇ ਕੋਲ ਆਕਸੀਜਨ ਨਹੀਂ ਹੈਗੀ ਵੈਂਟੀਲੇਟਰ ਨਹੀਂ ਹੈਗਾ ਹੁਣ ਆਪ ਵੀ ਉੱਪਰ ਜਾ ਕੇ ਐਂਬੂਲੈਂਸ ਨਹੀਂ ਆਇਆ ਫਿਰ ਤੂੰ ਇਹੋ ਜੇ ਪੇਸ਼ੈਂਟ ਨੂੰ ਫੜਦਾ ਕਿਉਂ ਆ ਹੱਥ ਜੋੜ ਕੇ ਕਹਿੰਦੇ ਇੱਥੋਂ ਇਹਨੇ ਤੋ ਚੱਲ ਜੋ ਇੱਥੋਂ ਮੇਰੇ ਨਾਲ ਮੇਰੀ ਕੁੜੀਆਂ ਨੂੰ 3 ਸਾਲ ਪਹਿਲਾਂ ਇਹਨੇ ਇੰਨਾ ਹੀ ਕੀਤਾ ਸੀ ਅਜੇ ਤੱਕ ਮੇਰੀ ਕੁੜੀ ਨੂੰ ਦੌਰੇ ਪੈਂਦੇ ਆ ਇਹਨੇ ਮੈਨੂੰ ਤਰਸ਼ੀਮ ਡਾਕਟਰ ਕੋ ਭੇਜਿਆ ਮੈਂ ਸਕਾਟ ਹਸਪਤਾਲ ਆਪਣੀ ਕੁੜੀ ਲੈ ਕੇ ਗਿਆ ਇੱਥੂ ਅਜੇ ਤੱਕ ਮੇਰੀ ਕੁੜੀ ਨੂੰ 3 ਸਾਲ ਦੀ ਦੌਰਿਆਂ ਦੀ ਦਵਾਈ ਹੈ ਹੋਣ ਮੈਂ ਦੇਂਦਾ ਕੁੜੀ ਨੂੰ ਸਵੇਰੇ ਸ਼ਾਮ ਉਹ ਵੀ ਇਹਦੇ ਕੰਮ ਕਰਕੇ ਹਮਣਾ ਹਮਣਾ ਮੈਂ ਕੰਮਾਂ ਜਨਦੀ ਆਗੇ ਨੀ ਦਾੜਾ ਅੱਗੇ ਨੀ ਦਾੜਾ ਇਹ ਕਿ ਮੇਰੇ ਨਹੀਂ ਬਣਨਾ ਦਾ ਤੇ ਡੇਢ ਹੀ ਨਹੀਂ ਹੈਗੀ ਡੇਢ ਤੋਂ ਹੋ ਗਈ ਹੋਊਗੀ ਡੇਢ ਆ और ये लोग वो दिन भर के मुमुरदार होता है आप भी और शांति वाली बात करते हैं शांति में हम आप बता दीजिए कि आज ये भी ना ऑनलाइन मिले वीडियो क्या सभी को वो स्टेबल है जी जी और उसके बाद अभी आप कितना के पास बीम डाल रहे थे हमारा इस टाइम पे बच्चा है तो उसी हिसाब से उसी लाइक ਅਹੀਂ ਮੈਮ ਲੈ ਕੇ ਜਾਣਾ ਸਾਨੂੰ ਬੱਚਾ ਸਾਨੂੰ ਤੇ ਬੈਸਟ ਜਿੱਥੇ ਹੋ ਸਕਦਾ ਉੱਥੇ ਕਰਕੇ ਦੇਵੇ ਸਾਨੂੰ ਡਾਕਟਰ ਇਹ ਇਹ ਤੋਂ ਲਗਾਉਣਾ ਵਾ ਕਿ ਸਾਡੇ ਬੱਚੇ ਨੂੰ ਅਦਕ ਕਿ ਕਿੰਨੇ ਟਾਈਮ ਬਾਅਦ ਵੀ ਕੋਈ ਪ੍ਰੋਬਲਮ ਪੈ ਕਿ ਇਹ ਡਾਕਟਰ ਜਵਾਬ ਦੇਈ ਆ ਇਹ ਥੋੜਾ ਜਿਹਾ ਬੱਚਾ ਅਸੀਂ ਇੱਥੇ ਕੋ ਲੈ ਕੇ ਗਏ ਤੇ ਬਾਹਰ ਕਿਹਾ ਕਿ ਇਹ ਦੀ ਜੁਮੀਆਂ ਦੀ ਖਤਮ ਆ ਜੇ ਇਹਨਾਂ ਨੇ ਜੇ ਤੁਸੀਂ ਸਾਡੀ ਇਹ ਸੈਟੀਸਫਾਈ ਨਾ ਸਾਡੇ ਕੁਵਾਰ ਆ ਅਸੀਂ ਸਾਡੀ ਮੰਗ ਆ ਇਹ ਮੈਡਮ ਅਸੀਂ ਸਾਰੇ ਘਰ ਦੇ ਜੀ ਆ ਸੰਧੂ ਗੁਰੂਨੀ ਆ ਅਸੀਂ ਕੱਲ ਅਜੇ ਕਿ ਗੁਰਦਾਨ ਲੰਗਰ ਲਾ ਅਜੇ ਹਡੀ ਅਸੀਂ ਸਾਰੇ ਸੇਵਾਦਾਰ ਆ ਅਈ ਜੇ ਸਮਾਪਤੀ ਕਰਨੇ ਸਾਨੂੰ ਕਾਲ ਆਲੀ ਹੈ ਕਿ ਸਾਡਾ ਸੰਤੂ ਗੋਲਨੀ ਦਾ ਪੇਸ਼ੈਂਟ ਹੈ ਇੱਥੇ ਆ ਕੇ ਅਈ ਸਾਡਾ ਸਾਰਾ ਪਰਿਵਾਰ ਹੈ ਸੰਤੂ ਗੋਲਨੀ ਅਈ ਹਸੇ ਵਾਲੇ ਪਰਚੇ ਹੈ ਠੀਕ ਹੈ ਜੀ ਪਰਚੇ ਵੀ ਕਰ ਲੈਣਾ ਲਾ ਲੱਭ ਕੇ ਆਧਾਰ ਕਰਨਾ ਅਈ ਨੰਬਰ ਕਰ ਦੇਗਾ ਜੀ ਸਪੀਸ ਤੁਸੀਂ ਅਗਰ ਕੋਈ ਮੈਂ ਤੁਹਾਨੂੰ ਕਿਹ ਚੀਜ਼ ਚਾਹਤੋਂ ਮੈਂ ਤੁਹਾਨੂੰ ਕਿਹ ਬੋਲਣ ਦੀ ਚਾਹਤੋਂ ਹੈ ਜੇ ਕਮਾਗਲ ਬਣਾਉਣਾ ਕੰਟੀਨਿਊ ਪੇਸੇ ਤੇ ਬੈਠੀ ਹੈ ਕੋਈ ਪ੍ਰਵਾਨਨਾ ਚਾਹੀਦੀ ਹੈ ਮੈਮ ਸਾਰੇ ਐਨ ਆਰ ਆਈ ਆ ਸਾਰੇ ਐਨ ਆਰ ਆਈ ਆ ਨਾ ਅਸੀਂ ਆਪਾਂ ਬੜਾ ਸਾਰੇ ਐਨ ਆਰ ਆਈ ਆ ਇੱਕ ਮਿੰਟ ਪੜੋ ਜੀ ਆਪਾਂ ਇੱਥੇ ਸਿੱਧਾ ਸੀ ਮੈਮ ਤੁਹਾਡਾ ਗੁੱਸਾ ਆਪਦੀ ਜਗ੍ਹਾ ਤੇ ਠੀਕ ਹੈ ਨਾ ਮੈਮ ਗੁੱਸਾ ਨਹੀਂ ਅਸੀਂ ਬੜਾ ਆਪਣਾ ਘੁੱਟ ਕੇ ਬੈਠੇ ਆ ਅਸੀਂ ਬੜਾ ਹੀ ਸ਼ਾਂਤੀ ਦੇ ਨਾਲ ਗੱਲ ਕਰਨੇ ਆ ਹਾਂਜੀ ਹਾਂਜੀ ਬਾਅਦ ਹੀ ਆਨੇਗਾ ਪਾਜੀ ਪਲੀਜ਼ ਦੋ ਮੈਨੂੰ ਦੋ ਮੀ ਇਨਫਰਮੇਟਰੀ ਸਾਡਾ ਬੰਦ ਹੈ ਹਾਂਜੀ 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 ਜੀ ਜੀ ਸੀ ਇਸ ਲਈ ਇੱਥੇ ਬੈਸ ਲਿਆ ਹਾਂ ਹਾਂਜੀ ਬੱਚੇ ਕਰਕੇ ਬੈਸ ਲਿਆ ਹਾਂ ਹਾਂਜੀ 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 ਸਾਰਾ ਕੁਝ ਛੋਤੇ ਕਰਕੇ ਹੋ ਰਿਹਾ ਤੇ ਪਹਿਲਾਂ ਆਪ ਕੋਦੇ ਨਾਲ ਸ਼ੁਰੂ ਕਰਾ ਲਈਏ ਅੱਜ ਜੀ ਹੋਈ ਤੁਸੀਂ ਦੱਸੋ ਤੁਸੀਂ ਇੱਥੇ ਡਾਕਟਰ ਸਾਹਿਬ ਤੋਂ ਲਾਂਚ ਕੰਟੀਨਿਊ ਕਰਾਉਣਾ ਚਾਹੁੰਦੇ ਹੋ ਕਿ ਉਹਨੂੰ ਕਿਤੇ ਲੈ ਕੇ ਜਾਣਾ ਚਾਹੁੰਦੇ ਹੋ 100 ਲੈ ਕੇ ਦੇਖੋ ਜਨੂਵਰੀ ਲੈਂਦੇ ਇੱਥੇ ਭਾਜੀ ਮੇਰੀ ਸੁਣੋ ਤੁਸੀਂ ਆਪਣਾ ਉਹ ਮਾਈਂਡ ਦੇ ਨਾਲ ਉਹ ਚੀਜ਼ ਸੋਚ ਕੇ ਚਲੋ ਰਹਿਤੋਂ ਕਿ ਤੁਹਾਡਾ ਬੱਚਾ ਪੇਨ ਕਰਾਨੀ ਦੀ ਰੀਤ ਹੈ ਤੁਸੀਂ ਦੱਸੋ ਕਿ ਤੁਸੀਂ ਜਿੰਨਾ ਆਪਾਂ ਡਿਲੇ ਕਰੀ ਜਾਵਾਂਗੇ ਆਪਣੇ ਬੱਚੇ ਦੇ ਲਈ ਰਾਈਟ ਨਾਉ ਬੱਚਾ ਤਾਂ ਡੈਸਟ ਹੈ ਇੱਥੇ ਲੈ ਕੇ ਆਏ ਆ ਇਹਨਾਂ ਕੋਲ ਸਾਰੇ ਟੈਸਟ ਹੋਇਆ ਤੁਸੀਂ ਲੈਂਦੇ ਜ਼ਿੰਮੇਵਾਰੀ ਉਹਦੀ ਰੱਖੋਗੇ ਇੱਥੇ ਮੈਂ ਸਕਾਉਰਡ ਹਸਪਤਾਲੋਂ ਦਵਾਈ ਖਾਈ ਡਾਕਟਰ ਤਰਸੀਮ ਕੋਲ ਜੇ ਤਾਂ ਮੇਰੀ ਕੁੜੀ ਨੂੰ ਦੌਰੇ ਪੈਂਦੇ ਆ ਸੰਧੂ ਗਲੋਨੀ ਮੇਰਾ ਘਰ ਆ ਤਿੰਨ ਸਾਲ ਹੋ ਗਏ ਮੈਡਮ ਦਵਾਈ ਦੇ ਇੰਨਾ ਕੁੜੀ ਨੂੰ ਸਵੇਰੇ ਸ਼ਾਮ ਆਪਣੀ ਰੋਟੀ ਭੁੱਲ ਜਾਂਦੀ ਆ ਬੱਚੇ ਨੂੰ ਨਹੀਂ ਭੁੱਲਦੀ ਡਾਕਟਰ ਤਰਸੀਮ ਨੇ ਖੋ ਗਿਆ ਮੈਨੂੰ ਇਹ ਗੱਲ ਅਨਾ ਆਪਣੀ ਰੋਟੀ ਛੱਡ ਦਿਓ ਬੱਚੇ ਨੂੰ ਜਿੱਦਾਂ ਤੁਸੀਂ ਦਵਾਈ ਨਾ ਦਿੰਦੀਓ ਉਦੋਂ ਬੱਚੇ ਨੂੰ ਦੌੜੇ ਪੈਣੇ ਆ ਉਦੋਂ ਉਹਦੀ ਮੌਤ ਹੋ ਜਾਊ ਸੋ ਸੇਮ ਪ੍ਰੋਬਲਮ ਉਸੇ ਬੱਚੇ ਜਾ ਸੇਮ ਪ੍ਰੋਬਲਮ ਕੁੜੀ ਨੂੰ ਆਈਆ ਦੋਨੋਂ ਸਪਾਇਰੀਟੀ ਗੱਲ ਆਤਾ ਉਹਨੂੰ ਘਰ ਜਾਂਦੀ ਨੂੰ ਕੋਈ ਨੌਸ ਬੈਜੇ ਮੈਮ 2 4 10 ਦਿਨ 20 ਦਿਨ ਬਾਅਦ ਮਹੀਨੇ ਬਾਅਦ ਕੋਈ ਉਹਨੂੰ ਨੌਸ ਬੈਜੇ ਉਹਦਾ ਇਹੋ ਜਵਾਬ ਆਊਗਾ ਡਾਕਟਰ ਸਪਾਇਰੀਟੀ ਕਹਿੰਦੇ ਮੈਮ ਇਹਦੇ ਹੋਣੂ ਹੈਗਾ ਨਹੀਂ ਕਿ ਅੱਜ ਚੜਿਆ ਆ ਵੀ ਬੇਚ ਤੇ ਹੁਣ ਇਹਨੂੰ ਰਿਜ਼ਲਟ ਆ ਜਾਊਗਾ ਹੁਣ ਇਹਨੂੰ ਕੋਈ ਸਾਈਡ ਇਫੈਕਟ ਹੋ ਜਾਊਗਾ ਹੁਣ ਟਾਈਮ ਪਾ ਕੇ ਵੀ ਕੋਈ ਪ੍ਰੋਬਲਮ ਹੋ ਸਕਦੀ ਹੈ ਇਹੋ ਜਿਹੇ ਬੰਦੇ ਜਿਹਨਾਂ ਅਮਰੀਕਾ ਸਟੋਰਾਂ ਦੇ ਭਾਇਆ ਤੇ ਫਿਰ ਕੀ ਹੋਊਗਾ ਮੈਮ 10ਥ ਪਾਸ ਆ 10ਵੀਂ ਪਾਸ ਹੈ ਮੈਮ ਇਹ ਮੈਡੀਕਲ ਸਟੋਰ ਤੇ ਤਫੀ ਪਾਕ ਪਾਇਆ ਜੀ ਇਹ ਮੈਡੀਸਨ ਵੇਚਣ ਦਿਆ ਤੇ ਸਾਰੇ ਹਿਹਾੜੇ ਉਹ ਕੁੜੀਆਂ ਕੁੜੀਆਂ ਜਿਹੜੀਆਂ ਐਸਪਾਇਰੀਟੀ ਗਾ ਚੁੱਕ ਚੁੱਕ ਕੇ ਲਈ ਜਾਂਦੀਆਂ ਉਹ ਸਹੀ ਆ ਕਿਉਂਕਿ ਇਹਨੂੰ ਨੇ ਪਤਾ ਹੀ ਕੋਣੀ ਆ ਇਹ ਦਸਵੀਂ ਪਾਸ ਹੈ ਸਫਾਈ ਕਰਮਚਾਰੀ ਆ ਜਿਹੜਾ ਉੱਥੇ ਪਾਇਆ ਵਾ ਇਹਦਾ ਕੋਈ ਆਧਾਰ ਕੱਢ ਨਹੀਂ ਆ ਕੋਈ ਕੋਖੜੀ ਇਹੋ ਜੇ ਜਦੋਂ ਬੱਚੇ ਇਹੋ ਜੇ ਮੈਡੀਕਲ ਸਟੋਰਾਂ ਦੇ ਬੱਤੇ ਭਾਏ ਹੋਣਗੇ ਫਿਰ ਹਸਪਤਾਲ ਕੀ ਚੱਲੂਗਾ ਇਹਨੇ ਮੈਡਮ ਅਸੀਂ ਫੜ ਲਿਆ ਵਾ ਤੇ ਹੋਰ ਬਣਾ ਕਿੰਨਿਆ ਨਾ ਕਰਦੇ ਐ ਇਦਾਂ ਆਪਣਾ ਫੋਨ ਦੇ ਇੱਕ ਬੜੇ ਜਿਹਾ ਅਈ ਤੇ ਉਹ ਚੀਜ਼ ਤੋਂ ਡਰਦੀ ਆਈ ਕਾ ਲੋਕਾਂ ਨੂੰ ਵੇਅ ਕਰਨਾ ਵਾ ਕੋਣ ਦੇਖ ਕੋਣ ਕਿ ਹੋ ਰਾ ਨਾ ਕਿੰਨੇ ਆਣਾ ਇਹ ਕੰਮ ਹੋ ਰਿਹਾ ਇੱਥੇ ਜਿਹੜਾ ਤੂੰ ਬੁੰਡਾ ਬਣਿਆ ਤੂੰ ਆ ਇਹਦਾ ਇਹਦਾ ਪਾਸਵਰਡ ਕੋਲ ਵੀ ਇਹਦਾ ਮਾਲਰ ਦਾ ਤੂੰ ਪਾਣੀ ਦੇ ਦੇ ਇਹ ਵੈਸੇ ਇਸ ਨੂੰ ਪਾਣੀ ਆਸੂ ਨਹੀਂ ਕਰੀਂ ਕੋਸ਼ਿਸ਼ ਕਰੀਆ ਮੋੜ ਨਹੀਂ ਹੋਣੀ ਮੈਡੀਸਨ ਇੱਥੇ ਪਈਆਂ ਇਹਦੇ ਕੋਲ ਕੀ ਗੱਲ ਹੈ ਇਨਸਪਾਇਰੀ ਹੈਗੀ ਹੈਗੀ ਆ ਸਾਡੇ ਸਾਡਾਂ ਹੀ ਦੇ ਫੜ ਲਈ ਗਲਤੀ ਆਹ ਕਾਹਦਾ ਸਟੋਰ ਦੇ 2023 ਦੀਆਂ ਮੈਡੀਸਨ ਨਿਕਲਦਈਆਂ ਇਹਦੀਆਂ ਇਨਸਪਾਇਰੀ ਡੇਟਾ ਨਿਕਲਦਈਆਂ ਕਨਾਲ ਮਾਜਲ ਦੇ ਬੱਚਿਆਂ ਹਸਪੀਟਲ ਦੇ ਵਿੱਚੋਂ ਬੱਚਿਆਂ ਦੇ ਦੇਖੋ ਦਵਾਈਆਂ ਕਿਦਾਂ ਦੀਆਂ ਨਿਕਲਦਈਆਂ ਜੀ ਸਵੇ ਭਰੇ ਪੂਰੇ ਉਹ ਡਰੱਗ ਇੰਸਪੈਕਟਰ ਆਇਆ ਮੈਡਮ ਆਇਆ ਉਹ ਕੋ ਚੈੱਕ ਕਰ ਰਹੇ ਆ ਤੁਹਾਡੇ ਬੱਚੇ ਨਾਲ ਕੀ ਗੱਲ ਹੋਈ ਸਾਡੇ ਬੱਚੇ ਨਾਲ ਇਦਾਂ ਹੀ ਸਾਡਾ ਬੱਚਾ ਇੱਥੇ ਆਇਆ ਥੋੜੀ ਜੀ ਪ੍ਰੋਬਲਮ ਹੀ ਹੈ ਡਿੰਗ ਦੀ ਉਹਨੂੰ ਪ੍ਰੋਬਲਮ ਹੋਈ ਉਹਨੂੰ ਕੋ ਸੀਜ਼ਰ ਦਾ ਸਿਰ ਦਾ ਟੀਕਾ ਲਾਤਾ ਕਿ ਇਹਨ ਨਹੀਂ ਉਹਦੀ ਡੱਬੀ ਦਵਾ ਦਾ ਫੜ ਲਈ ਉਹ ਡੱਬੀ ਜਿਹੜੀ ਫੜੀ ਤੇ ਉਹ ਚੈੱਕ ਕੀਤੀ ਤੇ ਉਹ ਡੇਟ ਐਕਸਪਾਇਰੀ ਹੀ ਹੋ ਟੀਕਾ ਕਈ ਉਸੇ ਵਾਲੇ ਮੁੜ ਕੇ ਟੀਕਾ ਬੰਦ ਕਰਵਾਇਆ ਦਵਾ ਦਾ ਬੱਚਾ ਗੋਮਿਆ ਬੱਚਾ ਅਜੇ ਤੱਕ ਬੱਚਾ ਗੋਮਿਆ ਟਕੜ ਦੋ ਘੰਟੇ ਹੋ ਗਏ ਭਾਈ ਅਜੇ ਤੱਕ ਤੇ ਕੀ ਮੰਗ ਕਰਦੇ ਹੋ ਮੰਗ ਇਹੋ ਕਰਦੇ ਕੇ ਇਹਦੇ ਤੇ ਕਾਰਵਾਈ ਹੋਵੇ ਇਹਦਾ ਲਾਇਸੈਂਸ ਰੱਦ ਕੀਤਾ ਜਾਵੇ ਇਹੋ ਜਿਹੇ ਜਿਹੜੇ ਮਾਫੀਆ ਬਣੇ ਆ ਇੱਥੇ ਮੈਡੀਕਲ ਮਾਫੀਆ ਚੱਲਣ ਦਿਆ ਪੰਦ ਹੋਵੇ ਇਹ ਬੱਚੇ ਬੇਜਮਾਨੇ ਬੱਚੇ ਆ ਇਹਨਾਂ ਦੇ ਨਾਲ ਇਸ ਤਰ੍ਹਾਂ ਕਰਦੇ ਆਈ ਕੋ ਵੱਡੇ ਬੱਚੇ ਦੇ ਟੀਕਾ ਲੱਗਾ ਹੋਵੇ ਕੋਈ ਛਾਡੇ ਲੱਗਾ ਹੋਵੇ ਤੇ ਅਸੀਂ ਤੇ ਦੱਸ ਵੀ ਲਈਏ ਆਪਣਾ ਰੋਗ ਇਹ ਛੋਟੇ ਬੱਚੇ ਆਪਣਾ ਰੋਗ ਵੀ ਕਿੱਦਾਂ ਦੱਸਣਗੇ ਜੇ ਕੱਲ ਨੂੰ ਬੱਚੇ ਨੂੰ ਰੱਬ ਨਾ ਕਰੇ ਕੁਝ ਹੋ ਜੇ ਉਹਦਾ ਜ਼ਿੰਮੇਵਾਰ ਇਹ ਕੋ ਨਾਲ ਮਾਜਨ ਹੋਊਗਾ ਮੈਡੀਕਲ ਸਟੋਰ ਵਾਲਾ ਬੰਦੇ ਦਾ ਦੱਸੋਗਾ ਮੈਡੀਕਲ ਸਟੋਰ ਵਾਲਾ ਜਿਹੜਾ ਬੰਦਾ ਗੱਲੇ ਦੇ ਭਾਇਆ 10ਵੀਂ ਪਾਸ ਐ ਸਫਾਈ ਕਰਮਚਾਰੀ ਐ ਜਿਹੜਾ ਮੈਡੀਕਲ ਸਟੋਰ ਤੇ ਦਵਾਈਆਂ ਦੇਂਦਿਆ ਵਾ ਤੇ ਨਰਸਾਂ ਅੰਦਰੋਂ ਆਉਂਦੀਆਂ ਵਾ ਆਪੇ ਦਵਾਈਆਂ ਚੁੱਕ-ਚੁੱਕ ਕੇ ਭੱਜੀ ਜਾਂਦੀਆਂ ਐਸਪੈਰੀ ਟੀਕੇ ਬ ਉਹ 10ਵੀਂ ਪਾਸ ਆ ਉਹਨੂੰ ਪੜ੍ਹਨਾ ਨਹੀਂ ਆਉਂਦਾ ਹੁਣ ਬੱਚੇ ਦੀ ਕੀ ਕੰਡੀਸ਼ਨ ਹੈ ਜੀ মানে ਬੱਚੇ ਦੀ ਕੰਡੀਸ਼ਨ ਕੀ ਹੈ ਅੱਛਾ ਕੰਡੀਸ਼ਨ ਹੈ ਬੱਚਾ ਬੇਹੋਸ਼ ਆ ਅੱਛਾ ਬੇਹੋਸ਼ ਉਹ ਆਹ ਦੇਖੋ ਬੱਚਾ ਅਜੇ ਤੱਕ ਬੇਹੋਸ਼ ਆ ਕੋਈ ਬੱਚੇ ਨੂੰ ਅਸੀਂ ਇੱਥੋਂ ਉਹਨੂੰ ਕਿਹਾ ਕਿ ਤੇਰੇ ਕੋਲ ਆਕਸੀਜਨ ਨਹੀਂ ਹੈਗੀ ਵੈਂਟੀਲੇਟਰ ਨਹੀਂ ਹੈਗਾ ਹੁਣ ਆਪੀ ਡਾਕਟਰ ਕਹਿੰਦੇ ਐਂਬੂਲੈਂਸ ਨਹੀਂ ਆਈ ਫਿਰ ਤੂੰ ਇਹੋ ਜਿਹਾ ਪੇਸ਼ੈਂਟ ਨੂੰ ਫੜਦਾ ਕਿਉਂ ਆ ਤੂੰ ਜੇ ਨਹੀਂ ਡਾਕਟਰ ਹੈਗਾ ਨਾ ਤੂੰ ਸਿਰ ਦਾ ਟੀਕਾ ਹੀ ਕਿਉਂ ਲਾਇਆ ਦੌਰੇ ਜਿਹਾ ਉਹਨੂੰ ਅਨਤ ਸੀਜ਼ਰ ਆ ਗਏ ਉਹਨੂੰ ਤੂੰ ਟੀਕਾ ਕਿਉਂ ਲਾਇਆ ਤਾ ਐਕਸਪਾਇਰੀ ਉਹਨੇ ਬੱਚੇ ਨਾਲ ਕੋਈ ਮ ਅਹੀਂ ਇਹ ਤਾਂ ਮੰਗ ਚਾਉਂਦੇ ਆ ਕਿ ਅਹੀਂ ਤੇ ਕਾਰਵਾਈ ਵੱਖਰੀ ਕਰਾਉਣੀ ਜਿਹੜਾ ਟ੍ਰੀਟਮੈਂਟ ਵੀ ਇਹੋ ਹੀ ਕਰਾ ਕੇ ਦੇਊਗਾ ਸਾਰਾ ਹੁਣ ਜਿੱਥੇ ਸਾਨੂੰ ਇੱਥੇ ਭੇਜ ਰਿਆ ਕੋਈ ਐਂਬੂਲੈਂਸ ਨਹੀਂ ਆਈ ਇੱਥੇ ਤਾਂ ਕੋਈ ਕੁਛ ਨਹੀਂ ਹੈਗਾ ਅਹੀਂ ਦੇ ਹੋਰਾਂ ਪਰਿਵਾਰਾਂ ਨੂੰ ਹੱਥ ਜੋੜ ਕੇ ਕਹਿੰਦੇ ਆ ਇੱਥੋਂ ਇਹਨੇ ਤਾਂ ਚਲ ਜੋ ਇੱਥੋਂ ਮੇਰੇ ਨਾਲ ਮੇਰੀ ਕੁੜੀਆ ਨੂੰ 3 ਸਾਲ ਪਹਿਲਾਂ ਇਹਨੇ ਇਤਰਾ ਹੀ ਕੀਤਾ ਅਜੇ ਤੱਕ ਮੇਰੀ ਕੁੜੀਆ ਨੂੰ ਦੌਰੇ ਪੈਂਦੇ ਆ ਇਹਨੇ ਮੈਨੂੰ ਤਰਸ਼ੀਮ ਡਾਕਟਰ ਕੋਲ ਭੇਜਿਆ ਮੈਂ ਸਕਾਟ ਹਸਤਾਲ ਆਪਣੀ ਕੁੜੀ ਲੈ ਕੇ ਗਿਆ ਇੱਥੋਂ ਅਜੇ ਤੱਕ ਮੇਰੀ ਕੁੜੀ ਨੂੰ 3 ਸਾਲ ਦੀ ਦੌਰਿਆਂ ਦੀ ਦਵਾਈ ਹੋ ਮੈਂ ਦੇਣਿਆ ਕੁੜੀ ਨੂੰ ਸਵੇਰੇ ਸ਼ਾਮ ਉਹ ਵੀ ਸਰ ਮਨਾ ਸਰ ਮਨਾ ਮੈਂ ਡਾਕਟਰ ਕੋਲ ਨਾਮ ਆ ਜਾਣਾ ਜੀ ਅੱਛਾ ਕੀ ਗੱਲ ਹੋਈ ਹਸਪੀਟਲ ਦੇ ਟਾਈਮ ਸਰ ਬੱਚਾ ਮੇਰੇ ਕੋਲ ਆਇਆ ਸੀ ਹਨਾ ਉਸ ਵੇਲੇ ਬੱਚਾ ਅੱਖਾਂ ਪੁੱਠੀਆਂ ਵਾਂਗਰ ਸੀ ਤੇ ਮਨੇ ਦੌਰੇ ਦਾ ਪ੍ਰਕਾਰ ਜਿਹਨੂੰ ਅੱਬਾ ਕਹਿੰਦੇ ਆ ਕਿ ਹਾਂ ਵੀ ਹੱਥ ਪਾਉਂ ਉੱਪਰ ਥੱਲੇ ਹਨਾ ਹਿਲਾ ਰਿਹਾ ਸੀ ਜੀ ਹਨਾ ਦੌਰੇ ਦੇ ਤੇ ਆਪਣਾ ਰਿਸਪੌਂਸ ਨਹੀਂ ਕਰ ਰਿਹਾ ਸੀ ਜੀ ਹਨਾ ਤੋਂ ਉਸ ਹਿਸਾਬ ਨਾਲ ਹਨਾ ਮੈਂ ਉਹਨੂੰ ਇੱਕ ਐਮਰਜੈਂਸੀ ਟਰੀਟਮੈਂਟ ਦੇਣ ਵਾਸਤੇ ਹਨਾ ਉਨੂੰ ਜਦੋਂ ਦਰਾਇ ਦੇ ਦਿੱਤੇ ਭਾਈ ਹੁੰਦੀ ਹੈ ਨਾ ਉਹ ਮੈਂ ਦਿੱਤੀ ਸੀ ਜੀ ਠੀਕ ਹੈ ਉਹ ਸਟਾਫ ਨੇ ਨਾ ਅਨੁਰੋਗ ਅੜ ਕੇ ਦਿੱਤੀ ਤੇ ਉਹ ਬਾਈਜਨਸ ਨਾ ਐਕਸਪਾਇਰੀ ਵਾਲੀ ਸੀ ਜੀ ਤਾਂ ਡਾਕਟਰ ਸਾਹਿਬ ਨੇ ਬੱਚੇ ਨੂੰ 11 ਮਹੀਨੇ ਦੇ ਬੱਚੇ ਨੂੰ ਐਕਸਪਾਇਰਡ ਇੰਜੈਕਸ਼ਨ ਜਿਹੜਾ ਲਗਾਇਆ ਗਿਆ ਕਿਉਂ ਮਤਲਬ ਕਿ ਸਾਈਡ ਇਫੈਕਟ ਵੀ ਹੋ ਸਕਦਾ ਅੱਜ ਜਾਂ ਉਹਦੀ ਅੱਗੇ ਏਜ ਦੇ ਵਿੱਚ ਜਾ ਕੇ ਨਹੀਂ ਵੈਸੇ ਤੇ ਨਹੀਂ ਕਿਉਂਕਿ ਇਹ ਹਨਾ ਕੋਈ ਰਿਐਕਸ਼ਨ ਵਗੈਰਾ ਹੋਣਾ ਹੁੰਦਾ ਉਹ ਵੀ ਦਿਨ 15-20 ਮਿੰਟ ਜਾਂ ਹਾਫ ਅਨਰ ਆ ਜਾਂਦਾ ਠੀਕ ਠੀਕ ਹੈ ਨਾ ਲੇਕਿਨ ਆਮ ਤੌਰ ਤੇ ਹਨਾ ਜਿਵੇਂ ਬੱਚੇ ਨੇ ਦੋ ਤਿੰਨ ਵਾਰੀ ਪਿਸ਼ਾਬ ਕਰ ਲਿਆ ਖੁੱਲ ਕੇ ਕਰ ਲਿਆ ਹਨਾ ਉਹ ਪੂਰਾ ਟੀਕਾ ਗਿਆ ਵੀ ਨਹੀਂ ਸੀ ਸਾਨੂੰ ਬਿਸ਼ਕਾਰੀ ਪਤਾ ਲੱਗਿਆ ਸੀ ਆਪਾਂ ਬਿਸ਼ਕਾਰੀ ਬੰਦ ਕਰਕੇ ਉਹਨੂੰ ਨਾਲ ਹੀ ਫੂਡ ਵਗੈਰਾ ਦਿੱਤਾ ਜੀ ਹਨਾ ਕਿ ਪਸ਼ਾਬ ਦੇ ਰਸਤੇ ਸਾਰੀ ਦਵਾਈ ਬਾਹਰ ਨਿਕਲੀ। ਠੀਕ ਹੈ। ਮਤਲਬ ਕਿ ਹੁਣ ਬੱਚੇ ਨੂੰ ਕੋਈ ਖਤਰਾ ਨਹੀਂ। ਨਹੀਂ ਵੈਸੇ ਉਹਨਾਂ ਕੋਈ ਖਤਰਾ ਨਹੀਂ ਹੈ। ਹਾਂ ਕੋਈ ਉਹਨੂੰ ਵੈਸੇ ਹਨਾ ਜਿਵੇਂ ਉਹਨੂੰ ਦੌਰਾ ਆਇਆ ਸੀ ਹਨਾ 48-72 ਘੰਟੇ ਦੇ ਵਿੱਚ ਫਿਰ ਕੋਈ ਦੌਰਾ ਆਉਂਦਾ। ਹਨਾ ਜਿਹੜੀ ਉਹ ਦਿਮਾਗ ਦੀ ਬੱਲੀ ਗੱਲ ਉਹ ਉਹਦੇ ਨਾਲ ਖਤਰਾ ਹੋ ਸਕਦਾ। ਹਨਾ ਜੀ ਠੀਕ ਹੈ ਨਾ। ਡਾਕਟਰ ਸਾਹਿਬ ਇਹ ਸਮਝਦੇ ਤੁਸੀਂ ਵੀ ਮੈਡੀਕਲ ਤੁਹਾਡੇ ਮੈਡੀਕਲ ਸਟੋਰ ਦੇ ਜਿਹੜਾ ਸਟਾਫ ਆਈਆਂ ਜਿਹੜਾ ਸਟਾਫ ਉਹਦੀ ਇੰਗਰੀਲੀ ਪਹਿਲਾਂ ਚੈੱਕ ਕਰਨਾ ਚਾਹੀਦਾ ਸੀ। ਅਹੀਂ ਦੇਖੋ ਇਹ ਇੱਕ ਹਿਊਮਨ 에ਰਰ ਹੈਗਾ। ਹਨਾ ਜ਼ਰੂਰ ਕਰਨਾ ਚਾਹੀਦਾ ਸੀ। ਔਰ ਉਹਦੇ ਵਿੱਚ ਹੈਨਾ ਕੋਈ ਦੋ ਰਈ ਨਹੀਂ ਹੈਗੀ ਹਮ ਆਪਣੇ ਸਟਾਫ ਦੇ ਖਿਲਾਫ ਜਿੰਨਾਂ ਵੱਲ ਉਹਨੂੰ ਗੈਲੀ ਵਰਤੀਗੀ ਉਹਨਾਂ ਖਿਲਾਫ ਕਾਰਵਾਈ ਕਰੋਗੇ ਤੁਸੀਂ ਜੀ ਠੀਕ ਇੱਕ ਟੌਕਸਪ ਜਿਹੜਾ ਤੁਸੀਂ ਮੈਡੀਕਲ ਸਟੋਰ ਦੇ ਵਿੱਚ ਬੰਦਾ ਰੱਖਿਆ ਉਹ 10ਵੇਂ ਪਾਸਾ ਸਰ ਬੇਸਿਕਲੀ ਰਿਜ਼ਰਵ ਕਰਦਾ ਉਸ ਚ ਨਹੀਂ ਨਹੀਂ ਹੈਨਾ ਸਰ ਉਹ ਨਾ ਥੋੜਾ ਹੈਨਾ ਟ੍ਰੇਨ ਬੰਦਾ ਹਣਾ ਜਿਵੇਂ ਹਣਾ ਇੱਕ ਥਾਂ ਤੇ ਬੰਦਾ ਕੰਮ ਕਰਦੇ ਕਰਦੇ ਟ੍ਰੇਨ ਹੋ ਜਾਂਦਾ ਬਾਕੀ ਹਣਾ ਸਾਡ ਫਾਰਮਾਸਿਸਟ ਹੈਗਾ ਹਣਾ ਉਹ ਆਂਦੇ ਹਣਾ ਉਹਦੇ ਥੱਲੇ ਉਹ ਟ੍ਰੇਨ ਹੋਉਂਦੇ ਹੁਣ ਜਿਵੇਂ ਛੁੱਟੀਆਂ ਦਾ ਟਾਈਮ ਹੈਗਾ ਹਣਾ ਕੋਈ ਆਪਣੀ ਫੈਮਿਲੀ ਨਾਲ ਬਾਹਰ ਗਿਆ ਕੋਈ ਕੁਝ ਗਿਆ ਤਾਂ ਇਸ ਕਰਕੇ ਇਹ ਬਾਈ ਜਨਸ ਵਾਪਰ ਕਰਦੇ ਤਾਂ ਸਰ ਜਿਵੇਂ ਮੰਨ ਲਓ ਤੁਸੀਂ ਕਹਿੰਦੇ ਕਿ ਟ੍ਰੇਨ ਬੰਦਾ ਨੇ ਕਿ ਕੋਈ ਵੀ ਟ੍ਰੇਨ ਬੰਦਾ ਮੈਡੀਕਲ ਸਟੋਰ ਤੇ ਮੈਡੀਸਨ ਦੀਸ ਸਕਦਾ ਡਿਫਰੈਂਟ ਡਿਗਰੀ ਤੋਂ ਨਹੀਂ ਆ ਸਤਿ ਸ਼੍ਰੀ ਅਕਾਲ ਜੀ ਸਰ ਡਾਕਟਰ ਡਿਗਰੀ ਨਾਲ ਕੋਈ ਮੁਕਤ ਕਰੋ ਟ੍ਰੇਨ ਹੈ ਸਰ ਦੁਕਾਨਾਂ ਲੱਗ ਲੱਗ ਕੇ ਡਾਕਟਰ ਪਟਨ ਦੇ ਵਿੱਚ ਕਿਹਨੂੰ ਐਕਸਨ ਫੋਨ ਆਇਆ ਸੀ ਇੱਕ ਜੋਬਨਪ੍ਰੀਤ ਕੌਰ ਤਕਨੀਕਾ ਹਰਪ੍ਰੀਤ ਸਿੰਘ ਜੀ ਇਹ ਵਸੀਤਨਵਾਟ ਅਰਪਨ ਜੀ ਇਹ ਇਹਨਾਂ ਦੀ ਬੇਟੀ ਹੈ ਮਹਿਰਾਬ ਮਹਿਰਾਬ ਕੋਰ 11 ਮਹੀਨੇ ਐਜ਼ ਹੈ ਉਹ ਨੂੰ ਕੋਈ ਅਬਿਲ ਪ੍ਰੋਬਲਮ ਆਈ ਸੀ ਕਰ ਦੇਖ ਕੇ ਅੰਪਾ ਜੀ ਉਹ ਨੂੰ ਲੈ ਕੇ ਇੱਥੇ ਨਾਲ ਮਾਜਨ ਹਸਪੀਟਲ ਬੱਚਿਆਂ ਦੇ ਲੈ ਕੇ ਆਏ ਸੀ ਜੀ ਠੀਕ ਹੈ ਉਹਨਾਂ ਨੇ ਕਿਹਾ ਵੀ ਸਾਡੀ ਬੇਟੀ ਨੂੰ ਕੋਈ ਟ੍ਰੀਟਮੈਂਟ ਕਰਦੇ ਹਾਂ ਕੋਈ ਪ੍ਰੋਬਲਮ ਆਈ ਹੈ ਠੀਕ ਹੈ ਤੇ ਮੈਡੀਕਲ ਟੀਮ ਜਿਹੜੀ ਆਈ ਹੈ ਉਹ ਸਾਰੇ ਦੇਖ ਰਹੀ ਹੈ ਸਾਰਾ ਠੀਕ ਹੈ ਜੀ ਉਹ ਦੇਖਣ ਤੋਂ ਬਾਅਦ ਅਸੀਂ ਜਿਹੜੇ ਸਾਨੂੰ ਜੋਬਿੰਗ ਗ੍ਰੀਪ ਕੋਲ ਜੀ ਨੇ ਆਪਣੀ ਐਪਲੀਕੇਸ਼ਨ ਦਿੱਤੀ ਹੈ ਜੀ ਠੀਕ ਹੈ ਮੈਡੀਕਲ ਟੀਮ ਸਾਨੂੰ ਜੋ ਵੀ ਡਿਗਰੀ ਦੇ ਤੋਂ ਬਾਅਦ ਰਿਪੋਰਟ ਆਏਗੀ ਉਹਦੇ ਮੁਤਾਬਕ ਕਰ ਲਈ ਕਹਿੰਦੇ ਕਿ ਐਕਸਪਾਇਰ ਇੰਜੈਕਸ਼ਨ ਜਿਹੜਾ ਬੱਚੇ ਨੂੰ ਲਗਾਏਗਾ ਜਿਹੜੇ ਲੱਗੇ ਦੀ ਹਾਲਤ ਬਿਲਕੁਲ ਜੀ ਉਹ ਦੱਸ ਰਹੇ ਨੇ ਜੀ ਕਿ ਮਾਰਚ 24 ਨੂੰ ਜਿਹੜਾ ਇੰਜੈਕਸ਼ਨ ਆਇਆ ਉਹ ਐਕਸਪਾਇਰ ਹੋ ਜਾਂਦਾ ਸੀ ਜੀ ਉਹ ਜਿਹੜਾ ਉਹ ਮੈਡੀਕਲ ਟੀਮ ਨੇ ਦੇਖੇ ਸੀ ਠੀਕ ਹੈ ਥੈਂਕ ਯੂ ਹਾਂਜੀ ਅਸਲ ਕੀ ਕਾਰਵਾਈ ਕੀਤੀ ਗਿਆ ਜੀ ਕਿਹੜੀ ਜਗ੍ਹਾ ਤੇ ਕੋਨਾਲ ਮਾਜਨ ਹਸਪੀਟਲ ਹੈ ਜੀ ਤੁਸੀਂ ਨੰਬਰ ਦੇ ਸਕਦੇ ਜੀ ਉਹਨਾਂ ਦੀ ਕੋਈ ਕੰਪਲੇਂਟ ਆਈ ਸੀ ਕਿ ਕੋਈ ਬੱਚੇ ਨੂੰ ਐਕਸਪਾਇਰ ਮੈਡੀਸਨ ਲਗਾਈ ਗਈ ਹੈ ਉਹਦੇ ਸਿਰਸੇ ਜਿਸੀ ਇੱਥੇ ਆਈ ਸੀ। ਆ ਇਨਵੈਸਟੀਗੇਸ਼ਨ ਦੌਰਾਨ ਦੇਖਿਆ ਗਿਆ ਕਿ ਅਸੀਂ ਹੋਰ ਵੀ ਇੱਥੇ ਤਿੰਨ ਤਰ੍ਹਾਂ ਦੀਆਂ ਦਵਾਈਆਂ ਸੀ ਜਿਹੜੀਆਂ ਐਕਸਪਾਇਰ ਪਾਈ ਗਈਆਂ ਨੇ। ਉਹ ਸੀ ਚੀਜ਼ ਕਰ ਲਈਆਂ। ਜੀ। ਤੇ ਬਾਕੀ ਸੀ ਰਿਪੋਰਟ ਬਣਾ ਕੇ ਹਟਾ ਦਿੱਤੀ ਅੰਮ੍ਰੋ ਵਾਲੇ ਨੂੰ ਲਈ ਅੱਖੀਂ ਦੇਖਦਾ ਉਤਰ। ਜਿਹੜਾ ਇੰਜੈਕਸ਼ਨ ਐਕਸਪਾਇਰ ਸੀਗਾ ਜਿਹੜਾ ਬੱਚੇ ਨੂੰ ਲਗਾਇਆ ਗਿਆ ਜੀ ਉਹ ਕਬੀ ਚ ਲੈ ਲਿਆ। ਉਹ ਯੂਜ਼ ਹੋ ਚੁੱਕਾ ਸੀ ਜਾਂ ਕੰਜ਼ੂਮ ਹੋ ਚੁੱਕਾ ਸੀ। ਉਹਦੇ ਨਾਲ ਨਾ ਕੋਈ ਹੋਸਟ ਆਪਨੀ ਸੀ ਨਾ ਮੁਪਿਆ। ਜੀ। ਬਿਲਾਲ ਉਸ ਤੋਂ ਉਹਦਾ ਵੀ ਕੋਈ ਪੂਰਤਕ ਰਿਕਾਰਡ ਸਾਨੂੰ ਨਹੀਂ ਦਿਖਾਵਾ ਰਹੇ ਜੀ ਸਭ ਜਿਹੜਾ ਇੰਜੈਕਸ਼ਨ ਸੀ ਜੇਕਰ ਬੱਚੇ ਨੂੰ ਲੱਗਾ ਤਾਂ ਉਹਦੀ ਕੋਈ ਪ੍ਰੋਬਲਮ ਹੁਣ ਅੱਗੇ ਚੱਲ ਕੇ ਬੱਚੇ ਨੂੰ ਹੋ ਸਕਦੀ ਹੈ ਮੈਂ ਕੋਈ ਟੈਕਨੀਕਲ ਪਰਸਨ ਨਹੀਂ ਹਾਂ ਜੀ ਠੀਕ ਹੈ ਹੁਣ ਕੀ ਕਾਰਵਾਈ ਹੋਏਗੀ ਜੀ ਜੋ ਕਰਬੇ ਕਨੋਂ ਦਿਨ ਤੱਕ ਬੰਦੀ ਹੈ ਇਹਨਾਂ ਦੇ ਗੈਂਸਟ ਹੋਏਗੀ ਠੀਕ ਜਿੰਨਾ ਉਹਨਾਂ ਨੇ ਦਿੱਤਾ ਗਿਆ ਦਵਾਈਆਂ ਉਹਨਾਂ ਨੂੰ ਕਸਟਡੀ ਚ ਲਿੱਤਾ ਜਾਏਗਾ ਉਹ ਉਹਨਾਂ ਦੇ ਖਿਲਾਫ ਕਾਰਵਾਈ ਹੋਏਗੀ ਜਿਵੇਂ ਜਿਹੜੇ ਸਟਾਫ ਨਰਸ ਨੇ ਇੱਥੇ ਜਿਨ੍ਹਾਂ ਨੇ ਮੈਡੀਸਨ ਜਿਹੜੀ ਦਿੱਤੀ ਹੈ ਐਕਸਪਾਇਰ ਹੋਈ ਦਵਾਈ ਲਗਾਈ ਜਿੱਤੇ ਰਿਪੋਰਟ ਕਰਦਾ ਹੈ ਨਾ ਅੱਗੋਂ ਹਾਇਰ ਅਥਾਰਟੀ ਦੇਖੇਗੀ ਇਹਨਾਂ ਨੇ ਪੁਲਿਸ ਵੀ ਆਪਣਾ ਕੰਮ ਕਰੇਗੀ ਠੀਕ ਸਰ ਜਿਹੜੇ ਦਸਵੀਂ ਦਸਵੀਂ ਜੀਟੀ ਪਈ ਜਿਹੜੇ ਦਵਾਈਆਂ ਦੇ ਰਹੇ ਨੇ ਉਹਨਾਂ ਦੇ ਖਿਲਾਫ ਉਹਨਾਂ ਦੇ ਖਿਲਾਫ ਉਹ ਤਾਂ ਇਲੀਗਲ ਆ ਸਰ ਆਓ ਅਸੀਂ ਸਾਰਾ ਨੋਟ ਕਰ ਲੈਂਦੇ ਹਾਂ ਠੀਕ ਹੈ ਸਰ ਠੀਕ ਹੈ